ਸਪਸ਼ਟ ਨਹੀਂ ਹੋ ਪਾਈ ਕਿ GurpreetGogi ਦੀ ਮੌਤ ਕਿੰਨੇ ਵਜੇ ਹੋਈ, ਕਿਸ ਤਰ੍ਹਾਂ ਹੋਈ, ਕਿਉਂ ਉਹਨਾਂ ਦੇ ਗੋਲੀ ਲੱਗੀ, ਜੇਕਰ ਖੁਦ ਨੂੰ ਗੋਲੀ ਮਾਰੀ ਤਾਂ ਕਿਸ ਕਾਰਨ ਦੇ ਨਾਲ ਗੋਲੀ ਮਾਰੀ। ਇਹ ਤਮਾਮ ਪਹਿਲੂਆਂ ਤੇ ਅਜੇ ਸਵਾਲ ਬਣਿਆ ਹੋਇਆ ਹੈ। ਲਗਾਤਾਰ ਆਪਾਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਸੰਬੰਧੀ ਜਾਣਕਾਰੀ ਜੁਟਾ ਸਕੀਏ। ਪੁਲਿਸ ਦਾ ਵੀ ਪਹਿਲਾ ਬਿਆਨ ਆਇਆ ਹੈ। Ludhiana ਦੇ ਜੁਆਇੰਟ ਸੀਪੀ ਜਸਕਰਨ ਸਿੰਘ ਤੇਜਾ ਮੀਡੀਆ ਦੇ ਨਾਲ ਗੱਲਬਾਤ ਕਰਦੇ ਨੇ ਡੀਐਮਸੀ ਹਸਪਤਾਲ ਤੋਂ ਬਾਹਰ ਨਿਕਲਣ ਤੋਂ ਬਾਅਦ, ਤਾਂ ਉਹ ਵੀ ਸਿਰਫ ਇੰਨਾ ਹੀ ਕਹਿੰਦੇ ਨੇ ਕਿ ਇੱਕ ਗੋਲੀ ਲੱਗੀ ਹੈ, ਕਾਰਨ ਹਜੇ ਤੱਕ ਪੁਲਿਸ ਸਪਸ਼ਟ ਨਹੀਂ ਕਰ ਪਾ ਰਹੀ ਹੈ। ਉਧਰ ਦੂਜੇ ਪਾਸੇ ਉਹਨਾਂ ਦੀ ਪਤਨੀ GurpreetGogi ਦੇ ਇਸ ਵੇਲੇ ਘਰ ਪਹੁੰਚੇ ਹੋਏ ਨੇ। ਪੁਲਿਸ ਲਗਾਤਾਰ ਉੱਥੇ ਕ੍ਰਾਈਮ ਸੀਨ ਦੀ ਜਾਂਚ ਕਰ ਰਹੀ ਹੈ। ਤਮਾਮ ਵੱਡੇ ਅਧਿਕਾਰੀ ਜਿਹੜੇ ਨੇ ਇਸ ਵੇਲੇ GurpreetGogi ਦੇ ਘਰ ਦੇ ਬਾਹਰ ਵੀ GurpreetGogi ਦੇ ਘਰ ਮੌਜੂਦ ਨੇ ਔਰ ਜਸਕਰਨ ਸਿੰਘ ਤੇਜਾ ਜੁਆਇੰਟ ਸੀਪੀ, ਇਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ ਹੈ। ਪਹਿਲਾ ਬਿਆਨ ਜਿਹੜਾ ਆਇਆ ਉਹ ਆਪਾਂ ਤੁਹਾਨੂੰ ਸੁਣਾਉਂਦੇ ਹਾਂ।
ਗੋਗੀ ਸਾਹਿਬ।
ਬ੍ਰਦਰ, ਹਜੇ ਤਾਂ ਸਾਨੂੰ ਜਸਟ ਪਤਾ ਲੱਗਿਆ ਵੀ ਡੀਐਮਸੀ ਇਹਨਾਂ ਨੂੰ ਲੈ ਕੇ ਆਏ ਆ, ਤਾਂ ਉਹਨਾਂ ਨੇ ਦੱਸਿਆ ਬ੍ਰੌਡ ਡੈਡ ਹੈ, ਤਾਂ ਅਸੀਂ ਇਹਨਾਂ ਦੀ ਬਾਡੀ ਮੋਰਚਰੀ 'ਚ ਰਖਾਈ ਹੈ ਤੇ ਹਜੇ ਅਸੀਂ ਸਾਰੀ ਗੱਲ ਨੂੰ ਗੋ ਥਰੂ ਹੋ ਕੇ ਫਿਰ ਤੁਹਾਨੂੰ ਜੋ ਵੀ ਹੋਊਗਾ ਅਗਲਾ ਫਰਦਰ ਦੱਸਾਂ।
ਤੇ ਸਰ, ਜੋ ਸ਼ੂਟ ਕੀਤਾ ਘਰੇ ਸੀਗੇ ਉਸ ਵਕਤ?
ਦੇਖੋ, ਹਜੇ ਇਸ ਗੱਲ ਬਾਰੇ ਮੈਂ ਕੋਈ ਗੱਲ ਕਵਾਂ ਅਰਲੀ ਹੈ। ਇੱਕ ਵਾਰੀ ਸਾਰਾ ਮੈਨੂੰ ਗੋ ਥਰੂ ਹੋ ਲੈਣ ਦਿਓ, ਫਿਰ ਤੁਹਾਨੂੰ ਅਗਲੀ ਫਰਦਰ। ਤਕਰੀਬਨ 12 ਕੁ ਵਜੇ ਦਾ ਦੱਸ ਰਹੇ ਹਾਂ, ਬਾਕੀ ਅਸੀਂ ਇੱਕ ਵਾਰੀ ਸਾਰਾ ਦੇਖ ਕੇ ਫਿਰ ਵੈਰੀਫਾਈ ਕਰਕੇ ਦੱਸ।
ਤੇ ਸਰ, ਡੈਥ ਕੋਸ਼ਿਸ਼ ਕਰਤਾ ਹੈ?
ਹਾਂ, ਬ੍ਰੌਡ ਡੈਡ ਹੈ। ਦੇਖੋ, ਇਹ ਗੱਲਾਂ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਦੇਖਦੇ ਹਾਂ। Thank
ਤੇ ਸਰ, ਜਿਹੜੇ ਅਸਲੇ ਨਾਲ ਚੱਲੀ ਸਰ, ਲਾਇਸੈਂਸ ਸੀ ਉਹਨਾਂ ਦਾ ਆਪਣਾ ਸੀ?
ਬ੍ਰਦਰ, ਹਜੇ ਇਸ ਗੱਲ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਹਜੇ ਤਾਂ ਉਹਨਾਂ ਦਾ ਸਾਨੂੰ ਆ ਪਤਾ ਲੱਗਿਆ ਤੇ ਅਸੀਂ ਸਵੇਰੇ ਡਾਕਟਰ ਤੋਂ ਪੋਸਟਮਾਰਟਮ ਵੀ ਕਰਾਉਣਾ, ਕਾਜ਼ ਆਫ ਡੈਥ we clear ਕਰਨਾ ਤੇ ਹੋਰ ਸਾਰੀਆਂ ਗੱਲਾਂ ਐਗਜ਼ਾਮਿਨ ਕਰਨੀਆਂ।
Thank you sir.
Thank you.
Gogi Sahib.
Brother, ਹਜੇ ਤਾਂ।